ਹਰਫ ਹਕਾਇਤ ਅਸਤ ਅਜੀ ਪੰਜ ਕਾਫ, ਬਿਦਾਨੰਦ ਬਾਵਰ ਨਾ ਗੋਇਮ ਖਿਲਾਫ। ਹੁੱਕਾ ਹਜਾਮਤ ਹਲਾਲੋ ਹਰਾਮ, ਬਾਰਿਸ਼ੇ ਹਿਨਾ ਕਰਦ ਰੂ ਸਿਆ ਫਾਮ। Tambako ਦੀ ਬਾਬਤ ਸਾਰੇ ਧਰਮ ਸ਼ਾਸਤਰਾਂ ਨੇ ਨਿਖੇਧ ਕੀਤਾ ਹੈ, ਜਿਸ ਦੀ ਬਾਬਤ ਸਕੰਦ ਪੁਰਾਣ ਵਿੱਚ ਜ਼ਿਕਰ ਆਉਂਦਾ ਹੈ ਕਿ ਧੂਮਰ ਪਾਨੰ ਰਤੰਗ ਵਿਪਰਨ ਦਾਨੰ ਦਿਜੰਤੀ ਜੇ ਨਰਾ, ਦਾਤਾ ਗੌਰਵੈ ਜਾਤੀਆਂ ਬ੍ਰਹਮਣੰ ਗ੍ਰਾਮ ਸੋ ਸ਼ੁਕਰੈ। ਧੂਮਰ ਪਾਨੀਏ ਵਿਪਰ ਕੋ ਦਹਿ ਦਾਨ ਜੇ ਕੋਏ, ਦਾਤਾ ਨਰਕੇ ਬਾਸ ਲਾਹੈ ਵਿਪਰ ਸੁਕਰਪੁਰ ਹੋਏ। ਇਹ ਗੁਰਪੁਰਬ ਪ੍ਰਕਾਸ਼ ਵਿੱਚ ਲਿਖਿਆ ਹੈ। ਸਾਧ ਸੰਗਤ ਜੀ, ਜਿਹੜਾ Tambako ਪੀਣ ਵਾਲੇ ਬ੍ਰਾਹਮਣ ਨੂੰ ਦਾਨ ਦਿੰਦਾ ਹੈ, ਉਹ ਦਾਤਾ ਰੋਰੂ ਨਾਮੇ ਨਰਕ ਵਿੱਚ ਜਾਂਦਾ ਹੈ ਤੇ ਜਿਹੜਾ Tambako ਪੀਣ ਵਾਲਾ ਬ੍ਰਾਹਮਣ ਦਾਨ ਲੈਂਦਾ ਹੈ, ਉਹ ਸੂਰ ਬਣ ਕੇ ਨਿਆਈਆਂ ਨੂੰ ਸਾਫ਼ ਕਰਦਾ ਫਿਰਦਾ ਹੈ, ਵਿਸ਼ਟਾ ਖਾਂਦਾ ਹੈ। ਇੱਥੋਂ ਤੱਕ ਇਹ ਖੰਡਨ ਕੀਤਾ ਗਿਆ ਹੈ। ਇਹ ਸਕੰਦ ਪੁਰਾਣ ਵਿੱਚ ਸ਼ਿਵਜੀ ਤੇ ਸ਼ਾਮ ਕਾਰਤਕ ਦਾ ਆਪੋ ਵਿੱਚ ਦੀ ਸੰਵਾਦ ਆਉਂਦਾ ਹੈ। ਉੱਥੇ ਇਸ ਤਰ੍ਹਾਂ ਖੰਡਨ ਦੇ ਛੱਬੀ ਸ਼ਲੋਕ ਆਉਂਦੇ ਹਨ। ਇਸ ਪ੍ਰਕਾਰ ਸਤਿਗੁਰੂ ਸਾਹਿਬ ਜੀ ਦਾ ਬਚਨ ਹੈ, ਸੁਣ ਗੁਰਸਿੱਖ ਕੀ ਰਹਿਤ, ਇਹ ਤਜੇ Tambako ਸੰਗ, ਮਰਨੀ ਮਰੈ ਤੋ ਅਤ ਭਲਾ, ਜਗਤ ਝੂਠ ਨਹਿ ਅੰਗ। ਸਾਧ ਸੰਗਤ ਜੀ ਸੁਣੋ, ਗੁਰਸਿੱਖ ਦੀ ਰਹਿਤ ਇਹ ਹੈ, Tambako ਦੀ ਸੰਗਤ ਛੱਡਣੀ ਚਾਹੀਦੀ ਹੈ। ਮਰ ਜਾਣਾ ਤਾਂ ਚੰਗਾ ਹੈ, ਪਰ Tambako ਅੰਗੀਕਾਰ ਨਹੀਂ ਕਰਨਾ ਚਾਹੀਦਾ। Tambako ਵਾਲੇ ਪੁਰਖ ਦੇ ਨਾਲ ਖਾਣਾ, ਪੀਣਾ, ਮੰਗਣਾ ਕੁਝ ਨਹੀਂ ਕਰਨਾ ਚਾਹੀਦਾ। ਅਤੇ ਜੇ ਸਰੀਰ ਛੁੱਟ ਜਾਵੇ ਤਾਂ ਕੋਈ ਹਰਜ਼ ਨਹੀਂ, ਪਰ Tambako ਨਾਲ ਅੰਗ ਨਹੀਂ ਛੁਹਾਣਾ ਚਾਹੀਦਾ। ਜਿਹੜੇ Tambako ਪੀਂਦੇ ਹਨ, ਸਿਗਰਟਾਂ ਪੀਂਦੇ ਹਨ, ਨਸਵਾਰਾਂ ਲੈਂਦੇ ਹਨ, ਮਾਈਆਂ, ਆਦਮੀ ਅਤੇ ਜਿਹੜੇ ਪੁਰਖ ਅੱਜ ਕੱਲ੍ਹ Tambako ਰਲਿਆ ਹੋਇਆ ਪਦਾਰਥ ਜਿਸ ਦਾ ਨਾਮ ਜਰਦਾ ਰੱਖਿਆ ਹੋਇਆ ਹੈ, ਉਹ ਖਾਂਦੇ ਹਨ। ਇੱਕ ਤਾਂ ਚੌਲਾਂ ਦਾ ਨਾਮ ਮਾਝੇ ਵਿੱਚ ਕਹਿੰਦੇ ਹਨ, ਉਹਨਾਂ ਨੇ ਜਰਦਾ ਨਾਮ ਇਹਦਾ ਰੱਖਿਆ ਹੈ। Tambako ਚੱਬਣ ਦੀ ਇਹ ਬਹੁਤ ਬੁਰੀ ਆਦਤ ਹੈ। ਇਹੋ ਜਿਹੇ ਔਗਣ ਛੱਡਣੇ ਚਾਹੀਦੇ ਹਨ। ਇਸ ਪ੍ਰਕਾਰ ਸਤਿਗੁਰੂ ਜੀ ਦਾ ਬਚਨ ਹੈ, ਹਿੰਦੂ ਹਲਕਾ ਮੁਕਤਾ ਤਜੇ Tambako ਸੰਗ।
ਹਿੰਦੂ ਜਿਹੜਾ ਹਲ ਆਦਿਕ ਦਾ ਕੰਮ ਕਰਨ ਵਾਲਾ ਹੈ, ਉਹ ਮੁਕਤ ਹੈ, ਪਰ ਤਮਾਕੂ ਦੀ ਸੰਗਤ ਨਾ ਕਰੇ। ਇਸ ਪ੍ਰਕਾਰ ਤਮਾਕੂ ਦੀ ਸੰਗਤ ਛੱਡੇ ਹੋਏ ਹਿੰਦੂ ਨੂੰ ਵੀ ਅਸੀਂ ਮੁਕਤ ਕਰ ਦਿਆਂਗੇ। ਸੱਚੇ ਪਾਤਸ਼ਾਹ ਜੀ ਨੇ ਇਹ ਬਚਨ ਕੀਤੇ ਹਨ। ਇਸ ਪ੍ਰਕਾਰ ਤਮਾਕੂ ਦੀ ਸੰਗਤ ਜਿਹੜਾ ਛੱਡ ਦੇਵੇ, ਹਜ਼ੂਰ ਨੇ ਕਿਹਾ ਹੈ, ਤਨਕ ਤਮਾਕੂ ਸੇਵੀਐ ਦੇਵ ਪਿਤਰ ਤਜ ਜਾਏ, ਪਾਣੀ ਤਾਕੈ ਹਾਥ ਕਾ ਮਦਰਾ ਸਮ ਹੋਏ ਜਾਏ। ਥੋੜਾ ਜਿਹਾ ਤਮਾਕੂ ਪੀਵੇ, ਨਸਵਾਰ ਲਵੇ, ਸਿਗਰਟ ਪੀਵੇ, ਬੀੜੀ ਪੀਵੇ, ਉਹਦੇ ਦੇਵਤੇ ਜਿਹੜੇ ਹੁੰਦੇ ਹਨ, ਉਹਦੀ ਕੁੱਲ ਦੇ ਪਿੱਤਰ ਦੇਵਤੇ ਸਾਰੇ ਉਸ ਦੀ ਕੁੱਲ ਨੂੰ ਛੱਡ ਜਾਂਦੇ ਹਨ। ਉਹਦੇ ਹੱਥ ਦਾ ਦਾਨ ਕੀਤਾ ਹੋਇਆ ਪਾਣੀ ਵੀ ਉਹ ਸ਼ਰਾਬ ਵਾਂਗੂ ਸਮਝਦੇ ਹਨ, ਇੰਨਾ ਭੈੜਾ ਸਮਝਦੇ ਹਨ। ਇਸ ਕਰਕੇ ਇਹਨਾਂ ਦੇ ਜਿਹੜੇ ਦੇਵਤੇ ਪਿੱਤਰ ਹਨ, ਉਹਦੇ ਹੱਥੋਂ ਦਾਨ ਕੀਤਾ ਵੀ ਉਹ ਗ੍ਰਹਿਣ ਨਹੀਂ ਕਰਦੇ। ਸੋ ਸਾਧ ਸੰਗਤ ਜੀ, ਉਹਨਾਂ ਦੇਵਤੇ ਪਿੱਤਰਾਂ ਨੂੰ ਨਿਹਾਲ ਕਰਨ ਵਾਸਤੇ ਹਜ਼ੂਰ ਨੇ ਕਿਹਾ ਹੈ, ਜਿਸ ਸਿਮਰਤ ਸਭ ਕਿਲਵਿਖ ਨਾਸੈ ਹੈ, ਪਿਤਰੀ ਹੋਏ ਉਧਾਰੋ, ਸੋ ਹਰ ਹਰ ਤੁਮ ਸਦ ਹੀ ਜਾਪੋ ਹੋ, ਜਾ ਕਾ ਅੰਤ ਨਾ ਪਾਰੋ। ਉਸ ਪਰਮੇਸ਼ਰ ਦਾ Simran ਕਰਨਾ ਚਾਹੀਦਾ ਹੈ। ਇਸੇ ਪ੍ਰਕਾਰ ਬੀਜੀਆ ਏਕ ਕਲਪੰਤੇ ਦੋਏ ਕਲਪੰਤੇ ਨਾਗਨੀ, ਵਾਰਨੇ ਸਹੰਸਰ ਕਲਪੰਤੇ ਧੂਮਰ ਪਾਨ ਨਾ ਵਿਦਿਆ ਤੇ। ਸ਼੍ਰੀ Guru Gobind Singh Ji ਦਾ ਘੋੜਾ Tambako ਵਾਲੇ ਖੇਤ ਵਿੱਚੋਂ ਨਹੀਂ ਸੀ ਲੰਘਿਆ। ਸ਼੍ਰੀ Guru Nanak ਦੇਵ ਜੀ ਦਾ ਹੁਕਮ ਹੈ, ਜਿਉ ਜੋਰੂ ਸਰਨਾਵਣੀ ਆਵੈ ਵਾਰੋ ਵਾਰ, ਜੂਠੇ ਜੂਠਾ ਮੁਖ ਵਸੈ ਨਿਤ ਨਿਤ ਹੋਏ ਖੁਆਰ। ਜਿਵੇਂ ਇਸਤਰੀਆਂ ਨੂੰ ਮਹੀਨੇ ਪਿੱਛੋਂ ਮਾਹਵਾਰੀ ਆਉਂਦੀ ਹੈ ਤੇ ਉਹ ਉਹਨਾਂ ਦਿਨਾਂ ਵਿੱਚ ਇੰਨੀ ਗਲੀਚ ਮੰਨੀ ਗਈ ਹੈ ਕਿ ਚੌਂਕੇ ਵਿੱਚ ਨਹੀਂ ਵੜ ਸਕਦੀ, ਪਰ Tambako ਪੀਣ ਵਾਲੇ ਨਿਤਾ ਪ੍ਰਤੀ ਜੂਠੇ ਗਲੀਚ ਹਨ, ਨਿਤਾ ਪ੍ਰਤੀ ਖੁਆਰ ਹੁੰਦੇ ਰਹਿੰਦੇ ਹਨ, ਹਰ ਵੇਲੇ ਦੇ ਗਲੀਚ ਹਨ। ਭਗਤ ਕਬੀਰ ਜੀ ਦਾ ਸ਼ਬਦ ਹੈ, ਵਿਖਿਆ ਲੈ ਡੂਬੀ ਪਰਵਾਰ। ਜਗਤ ਜੂਠ ਭਾਵ Tambako ਸਾਰੀ ਕੁੱਲ ਨੂੰ ਹੀ ਲੈ ਡੁੱਬਦਾ ਹੈ। ਪਿਛਲੇ ਕੀਤੇ ਪੁੰਨ, ਦਾਨ, ਵਰਤ, ਤੀਰਥ ਯਾਤਰਾ ਸਭ ਨਾਸ ਹੋ ਕੇ ਕਈ ਕਲਪ ਨਰਕਾਂ ਵਿੱਚ ਪਿਆ ਰਹਿੰਦਾ ਹੈ। ਸੌ Sakhi ਵਿੱਚ ਲਿਖਿਆ ਹੈ, ਮਦਰਾ ਦਹਿਤਾ ਸਪਤ ਕੁਲ, Bhang ਦਹੈ ਤਨ ਏਕ, ਜਗਤ ਜੂਠ ਸਤ ਕੁਲ ਦਹੈ, ਨਿੰਦਾ ਦਹੈ ਅਨੇਕ।
ਸ੍ਰੀ ਗੁਰੂ ਸੋਭਾ ਵਿੱਚ ਲਿਖਿਆ ਹੈ, Tambako ਕੇ ਵਰਤਵੇ ਹਵੈ ਜਪ ਤਪ ਸਭ ਨਾਸ, ਜਿਉ ਚਿਨਗਾਰੀ ਅਗਨ ਕੀ ਪਰਤ ਪੁਰਾਨੇ ਘਾਸ। ਤਜੇ ਤਮਾਖੂ ਪੁਰਖ ਕਲ ਉਧਰਿਆ ਦਰ ਪਰਵਾਨ, ਪੂਰੀ ਭਈ ਤਿਸ ਭਾਵਨੀ ਸਫਲ ਕਮਾਈ ਜਾਨ। ਇਸ ਦੇ ਵਰਤਣੇ ਕਰਕੇ ਪੁੰਨ ਸਾਰੇ ਨਾਸ ਹੋ ਜਾਂਦੇ ਹਨ ਤੇ ਤਮਾਕੂ ਪੀਣ ਵਾਲੇ ਨੂੰ ਪਰਲੋਕ ਵਿੱਚ ਕੁੱਤੇ ਦਾ ਵਿਸ਼ਟਾ ਖਾਣ ਨੂੰ ਮਿਲਦਾ ਹੈ, ਭਾਵ ਕੁੱਤੇ ਦੇ ਵਿਸ਼ਟੇ ਖਾਣ ਵਾਲੀ ਜੁੰਨੀ ਮਿਲਦੀ ਹੈ, ਤੇ ਸ਼ਰਾਬ ਪੀਣ ਵਾਲੇ ਨੂੰ ਗਰਮ ਕਰਕੇ ਕੁੱਤਿਆਂ ਦਾ ਪਿਸ਼ਾਬ ਪੀਣ ਨੂੰ ਮਿਲਦਾ ਹੈ। ਸਰੀਰ ਤੇ ਮਨ ਮਲੀਨ ਰਹਿੰਦਾ ਹੈ। ਜਗਤ ਝੂਠ ਦੀ ਵਰਤੋਂ ਸਭ ਤੋਂ ਭੈੜੀ ਹੈ। ਸਿਹਤ ਤੇ ਬਹੁਤ ਬੁਰਾ ਅਸਰ ਪੈਂਦਾ ਹੈ। ਦਮਾ ਆਦਿ ਬਿਮਾਰੀਆਂ ਦਾ ਜਨਮਦਾਤਾ ਜਗਤ ਝੂਠ ਨੂੰ ਹੀ ਕਿਹਾ ਜਾ ਸਕਦਾ ਹੈ। Tambako ਪੀਣ ਕਰਕੇ ਕੀਤੇ ਹੋਏ ਜਪ ਤਪ ਸਭ ਨਾਸ ਹੋ ਜਾਂਦੇ ਹਨ, ਸ਼ਕਤੀ ਨਾਸ ਹੋ ਜਾਂਦੀ ਹੈ, ਮੰਤਰ ਆਦਿ ਨਹੀਂ ਫੁਰਦਾ। ਜਿਵੇਂ ਇੱਕ ਅਜਮੇਰ ਰਾਜੇ ਦੀ ਲੜਕੀ ਇੱਕ ਰਿਖੀ ਸਾਧੂ ਉੱਤੇ ਮੋਹਿਤ ਹੋ ਗਈ ਤੇ ਪਿਤਾ ਨੂੰ ਕਿਹਾ ਉਸ ਨਾਲ ਸ਼ਾਦੀ ਕਰਨੀ ਹੈ। ਰਾਜੇ ਨੇ ਮੰਗਵਾ ਲਿਆ ਤੇ ਕਿਹਾ ਕਿ ਮੇਰੀ ਲੜਕੀ ਨਾਲ ਸ਼ਾਦੀ ਕਰ, ਪਰ ਰਿਖੀ ਨੇ ਸੋਚਿਆ ਕਿ ਇਹ ਮੁਸਲਮਾਨ ਹਨ, ਮੇਰਾ ਹਿੰਦੂ ਧਰਮ ਨਾਸ ਹੋ ਜਾਏਗਾ। ਧਰਮ ਨੂੰ ਬਚਾਉਣ ਵਾਸਤੇ ਕਿਹਾ ਕਿ ਮੈਂ ਸ਼ਾਦੀ ਨਹੀਂ ਕਰਾਉਣੀ, ਪਰ ਰਾਜੇ ਅਜਮੇਰ ਨੇ ਜ਼ਬਰਦਸਤੀ ਸ਼ਾਦੀ ਕਰ ਦਿੱਤੀ ਤੇ ਰਿਖੀ ਨੂੰ ਤੇ ਲੜਕੀ ਨੂੰ ਰਹਿਣ ਵਾਸਤੇ ਵੱਖਰੇ ਮਹਿਲ ਦੇ ਦਿੱਤੇ। ਫਿਰ ਜਦੋਂ ਰਾਤ ਨੂੰ ਵਿਸ਼ੇ ਦੇ ਵੱਸ ਹੋ ਕੇ ਲੜਕੀ ਰਿਖੀ ਕੋਲ ਗਈ ਤਾਂ ਰਿਖੀ ਨੇ ਅੱਗੋਂ ਧਰਮ ਬਚਾਉਣ ਵਾਸਤੇ ਮੰਤਰ ਪੜ੍ਹਿਆ, ਜਿਸ ਕਰਕੇ ਚੁਫੇਰੇ ਲੋਹੇ ਦੀ ਕੰਧ ਹੋ ਗਈ ਤੇ ਧਰਮ ਬਚ ਗਿਆ। ਇਸ ਤਰ੍ਹਾਂ ਕਈ ਦਿਨ ਹੋ ਗਏ ਤਾਂ ਲੜਕੀ ਨੇ ਆਪਣੀ ਮਾਂ ਨੂੰ ਦੱਸਿਆ। ਜਦੋਂ ਉਸਨੇ ਰਾਜੇ ਨੂੰ ਦੱਸਿਆ ਤਾਂ ਰਾਜੇ ਨੇ ਵਜ਼ੀਰਾਂ ਆਦਿਕਾਂ ਦੀ ਸਲਾਹ ਨਾਲ ਇਸ ਦਾ ਜਪ ਤਪ ਨਾਸ ਕਰਨ ਵਾਸਤੇ ਸੋਨੇ ਦਾ ਬੜਾ ਭਾਰੀ ਹੁੱਕਾ ਬਣਾ ਕੇ Tambako ਪਾ ਕੇ ਕਚਹਿਰੀ ਵਿੱਚ ਸਭ ਨੂੰ ਪਿਆਇਆ ਤੇ ਨਾਲ ਹੀ ਉਸ ਸਾਧੂ ਨੇ ਪੀ ਲਿਆ। ਬਸ ਪੀਣ ਦੀ ਦੇਰ ਹੀ ਸੀ ਕਿ ਸਭ ਜਪ ਤਪ ਨਾਸ ਹੋ ਗਏ ਤੇ ਜਦੋਂ ਰਾਤ ਪਈ ਤਾਂ ਰਿਖੀ ਬਹੁਤੇਰੇ ਮੰਤਰ ਪੜ੍ਹ ਰਿਹਾ ਸੀ, ਪਰ ਕਿਲਾ ਕਿੱਥੋਂ ਹੋਣਾ ਸੀ। ਲੜਕੀ ਨੇ ਆ ਕੇ ਕਾਬੂ ਕਰ ਲਿਆ ਤੇ ਇਸ ਦਾ ਧਰਮ ਨਾਸ ਕਰ ਦਿੱਤਾ। ਸੋ Tambako ਦੇ ਪੀਣ ਕਰਕੇ ਜਪ ਤਪ ਸਭ ਨਾਸ ਹੋ ਜਾਂਦੇ ਹਨ ਤੇ ਸਰੀਰ ਤੇ ਬੁੱਧੀ ਦੀ ਚੁਸਤੀ ਵੀ ਨਾਸ ਹੋ ਜਾਂਦੀ ਹੈ। ਜਿਵੇਂ ਇੱਕ ਵਾਰੀ ਭਾਈ ਕੇ ਦਿਆਲਪੁਰੇ ਕਾਜ਼ੀਆਂ ਤੇ ਮੁੱਲਾਂ ਦੇ ਇਕੱਠ ਵਿੱਚ ਇਹ ਸਵਾਲ ਹੋਏ ਕਿ ਸਾਡੇ ਨਾਲੋਂ Sikh ਸਾਵਧਾਨ, ਚੰਗੇ, ਸੁੰਦਰ ਤੇ ਅਕਲ ਵਿੱਚ ਸਿਆਣੇ ਕਿਉਂ ਹਨ?
ਕੁਝ ਕੁ ਸਿਆਣਿਆਂ ਨੇ ਕਿਹਾ ਕਿ ਵੱਡਾ ਕਾਰਨ ਇਹ ਹੈ ਕਿ ਉਹ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਬਾਣੀ ਪੜ੍ਹਦੇ ਹਨ ਅਤੇ ਅਸੀਂ ਇਸ਼ਨਾਨ ਤਾਂ ਕੀ ਕਰਨਾ ਸੀ, ਉੱਠਦੇ ਸਾਰ ਹੁੱਕੇ ਨੂੰ ਭੱਜਦੇ ਹਾਂ, ਨਾ ਮਿਲੇ ਤਾਂ ਹੱਟੀ ਤੇ Tambako ਨੂੰ ਭੱਜਦੇ ਹਾਂ ਤੇ ਝੂਠ ਬੋਲ ਕੇ Tambako ਲਿਆਉਂਦੇ ਹਾਂ ਕਿ ਹੁਣੇ ਹੀ ਪੈਸੇ ਦੇ ਜਾਵਾਂਗੇ। ਇਸ ਵਾਸਤੇ ਆਪਣੇ ਵਿੱਚ ਕਮਜ਼ੋਰੀ ਹੈ। ਹੁੱਕੇ ਦੀ ਜੂਠ ਤੇ ਝੂਠ ਕਰਕੇ ਹੀ ਕਮਜ਼ੋਰ ਹਾਂ। ਹਿੰਦੂ ਮਤ ਦੇ ਧਾਰਮਿਕ ਸ਼ਾਸਤਰਾਂ, ਮੁਸਲਮਾਨਾਂ ਦੀਆਂ ਕਿਤਾਬਾਂ, ਈਸਾਈਆਂ ਦੀ ਅੰਜੀਲ ਆਦਿ ਤੇ ਗੁਰਮਤਿ ਸਭ ਨੇ ਜਗਤ ਝੂਠ ਨੂੰ ਨਿੰਦਿਆ ਹੈ। ਇਹ ਸ਼ਿਵ ਦਿਵਾਲੇ, ਮਸੀਤ ਤੇ ਗਿਰਜੇ ਆਦਿਕ ਕਿਤੇ ਵੀ ਲੈ ਕੇ ਨਹੀਂ ਜਾਇਆ ਜਾਂਦਾ। ਕਿਸੇ ਪੀਰ ਪੈਗੰਬਰ ਅਵਤਾਰ ਨੇ ਨਹੀਂ ਵਰਤਿਆ। ਸਤਿਗੁਰਾਂ ਨੇ ਤਾਂ ਬਜਰ ਕੁਰਹਿਤ ਕਰਕੇ ਵਿਵਰਜਿਤ ਕੀਤਾ ਹੈ। Tambako ਪੀਣ ਵਾਲੇ ਦੇ ਹੱਥੋਂ ਪਾਣੀ ਆਦਿਕ ਲੈ ਕੇ ਨਹੀਂ ਪੀਣਾ ਚਾਹੀਦਾ। ਰੋਟੀ ਬੇਟੀ ਦੀ ਸਾਂਝ ਵੀ ਨਹੀਂ ਕਰਨੀ ਚਾਹੀਦੀ। Tambako ਦੀ ਪੈਦਾਇਸ਼ ਕਾਮਧੇਨ ਗਊ ਦੇ ਖੁਰਾਂ ਵਿੱਚੋਂ ਨਿਕਲੇ ਲਹੂ ਤੋਂ ਮੰਨੀ ਗਈ ਹੈ। ਜਦੋਂ ਸਹੰਸਰ ਬਾਹੂ ਨੇ ਤੀਰ ਮਾਰੇ ਸਨ, ਜਮਦਗਨੀ ਜਦੋਂ ਕਾਮਧੇਨ ਗਊ ਨੂੰ ਸਵਰਗਾਂ ਨੂੰ ਭੇਜਣ ਲੱਗਾ ਸੀ, ਪੱਛਮ ਦੇ ਇਲਾਕੇ ਵਿੱਚ ਦੁਆਪਰ ਦੇ ਅੰਤ ਵਿੱਚ ਗਵਾਲੰਬ ਗੌਮੇਧ ਯੱਗ ਕੀਤਾ ਗਿਆ। ਗੌਮੇਧ ਯੱਗ ਦਾ ਸਮਾਂ ਨਾ ਹੋਣ ਕਰਕੇ ਗਊ ਜ਼ਿੰਦਾ ਨਾ ਹੋ ਸਕੀ ਤੇ ਉਸ ਕੁੰਡ ਵਿੱਚ Tambako ਦੀ ਬੂਟੀ ਪੈਦਾ ਹੋਈ, ਜਿਸ ਨੂੰ ਅਜਮੇਰ ਬਾਦਸ਼ਾਹ ਨੇ ਉੱਥੋਂ ਭਾਲ ਕੇ ਲਿਆ ਕੇ ਹਿੰਦੁਸਤਾਨ ਵਿੱਚ ਪ੍ਰਵਿਰਤ ਕੀਤਾ ਤਾਂ ਕਿ ਇਹ ਕਮਜ਼ੋਰ ਹੋ ਜਾਣ। ਸੋ ਇੱਕ ਪਾਸੇ ਹਿੰਦੂ ਗਊ ਦੇ ਰੱਖਿਅਕ ਬਣਦੇ ਹਨ ਤੇ ਦੂਜੇ ਪਾਸੇ ਗਊ ਭਕਸ਼ਕ ਬਣ ਰਹੇ ਹਨ। Tambako ਕਿਸੇ ਅਵਤਾਰ ਪੈਗੰਬਰ ਨੇ ਨਹੀਂ ਵਰਤਿਆ। ਇੱਕ ਵਾਰੀ ਸ਼ਿਵਜੀ ਤੇ ਪਾਰਵਤੀ ਤੁਰੇ ਜਾ ਰਹੇ ਸਨ। ਰਸਤੇ ਵਿੱਚ ਕਲਯੁਗ ਵੱਛੀ ਦਾ ਰੂਪ ਧਾਰ ਕੇ ਚਿੱਕੜ ਵਿੱਚ ਖੁੱਭਿਆ ਬੈਠਾ ਸੀ। ਪਾਰਵਤੀ ਨੇ ਬਾਹਰ ਕੱਢਣ ਵਾਸਤੇ ਸ਼ਿਵਜੀ ਨੂੰ ਕਿਹਾ, ਉਹ ਨਾ ਮੰਨੇ। ਜਦੋਂ ਹੱਠ ਕੀਤਾ ਤਾਂ ਉਠਾਉਣ ਵਾਸਤੇ ਸ਼ਿਵਜੀ ਨੇ ਕੰਨ ਫੜੇ ਤੇ ਪਾਰਵਤੀ ਨੇ ਪੂੰਛ ਫੜੀ। ਜਦੋਂ ਉਠਾਉਣ ਲੱਗੇ ਤਾਂ ਕੰਨ ਤੇ ਪੂੰਛ ਪੁੱਟੇ ਗਏ। ਪਾਰਵਤੀ ਨੇ ਕਿਹਾ, ਇਹ ਤਾਂ ਉਸ ਤੋਂ ਵੀ ਵੱਡਾ ਪਾਪ ਹੋ ਗਿਆ। ਸ਼ਿਵਜੀ ਨੇ ਪੂੰਛ ਗਾਰੇ ਵਿੱਚ ਦੱਬ ਕੇ ਉੱਪਰ ਕੰਨ ਲਾ ਦਿੱਤੇ ਤੇ ਕਿਹਾ, ਬੂਟੀ ਹੋਵੇਗੀ, ਜੋ ਇਸ ਨੂੰ ਪੀਵੇਗਾ ਉਸ ਦਾ ਧਰਮ ਭ੍ਰਿਸ਼ਟ ਹੋ ਜਾਏਗਾ। ਲੁੱਚੇ ਹੁੱਕਾ ਪੀਂਵਦੇ, ਫੀਮ ਅਧਰਮੀ ਖਾਹੇ, ਸੁੱਖਾ ਪੀਂਦੇ ਬਾਵਰੇ, ਔਤ ਪੌਸਤੀ ਜਾਹੇ, ਚਰਸ ਕੇ ਪੀਵਣ ਹਾਰੇ, ਖਾਉ ਖਾਉ ਕਰਕੇ ਮਰਤੇ, ਮਹਾਪਾਪੀ ਹਤਿਆਰੇ। ਕਹਿ ਗਿਰਧਰ ਕਵੀ ਰਾਏ, ਇਨਾ ਮਹਿ ਏਕ ਨਾ ਸੁੱਚਾ, ਪੀਤਾ ਹੈ ਜੋ ਸ਼ਰਾਬ, ਗਲੀ ਮਹਿ ਅਹਿਮਕ ਲੁੱਚਾ।